ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਕਰਦੇ ਹਾਂ ਕੁਛ ਕੁ ਗੱਲਾਂ ਬਾਤਾਂ, ਹਨਾ। ਤੇ ਗੱਲਾਂ ਬਾਤਾਂ ਆਪਣੇ ਪ੍ਰੋਗਰਾਮ ਨੂੰ ਲੈ ਕੇ, ਰੌਣਕ ਧੀਆਂ ਭੈਣਾਂ ਦੀਆਂ, ਹਨਾ, ਜਿਹੜਾ ਆਪਾਂ ਪ੍ਰੋਗਰਾਮ ਕਰਵਾ ਰਹੇ ਹਾਂ ਉਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ, ਕੁਛ ਕੁ ਗੱਲਾਂ ਸ਼ੇਅਰ ਕਰਦੇ ਹਾਂ, ਹਨਾ। ਤੇ ਬਾਕੀ ਪਹਿਲੀ ਗੱਲ ਇਹ ਹੈਗੀ ਹੈ ਜੀ, ਆਪਣੇ ਜਿਹੜਾ ਹੈਗਾ ਪ੍ਰੋਗਰਾਮ ਡੇਲੀ ਤੀਆਂ ਜਿਹੜੀਆਂ ਹੈਗੀਆਂ ਆਪਣੇ ਸਕੂਲ ਦੇ ਵਿੱਚ ਲੱਗ ਰਹੀਆਂ ਨੇ, ਸਰਕਾਰੀ ਸਕੂਲ ਦੇ ਵਿੱਚ। ਉਸ ਦਿਨ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ, ਹਨਾ, ਜਿਹੜੀ ਆਪਣੇ ਵੀਡੀਓ ਪਾਈ ਸੀਗੀ ਸੱਦਾ ਪੱਤਰ ਤੇ ਖੁੱਲ੍ਹਾ ਸੱਦਾ ਭੈਣਾਂ ਲਈ, ਹਨਾ, ਉਹਦੇ ਉੱਤੇ ਕਾਫੀ ਕਮੈਂਟ ਸੀਗੇ ਕਿ ਟਾਈਮ ਨਹੀਂ ਦੱਸਿਆ ਤੁਸੀਂ ਤੇ ਸਥਾਨ ਨਹੀਂ ਦੱਸਿਆ ਵੀ ਕਿੱਥੇ ਹੈ। ਕਿਉਂਕਿ ਸਥਾਨ ਮੈਨੂੰ ਇਹ ਸੀਗਾ ਜੀ, ਹਰ ਇੱਕ ਸਾਲ ਆਪਾਂ ਸਰਕਾਰੀ ਸਕੂਲ ਦੇ ਵਿੱਚ ਹੀ ਕਰਵਾਉਣੇ ਆ ਤੀਆਂ, ਹਨਾ, ਉੱਥੇ ਹੀ ਆਪਣੀਆਂ ਤੀਆਂ ਲੱਗਣਗੀਆਂ। ਇਸ ਵਾਰੀ ਵੀ ਉੱਥੇ ਹੀ ਲੱਗ ਰਹੀਆਂ ਨੇ ਵੈਸੇ। ਤੇ ਜਿਹੜੇ ਹੈਗੇ 3 ਦੀਆਂ ਸਟਾਰਟ ਹੋਈਆਂ ਹੋਈਆਂ ਨੇ, ਅੱਜ ਚੌਥਾ ਦਿਨ ਹੈਗਾ ਆ। ਤੇ ਆਪਣੀਆਂ ਜਿਹੜੇ ਹੈਗੇ ਰੌਣਕ ਧੀਆਂ ਭੈਣਾਂ ਦੀ, ਹਨਾ, ਗਿੱਧਾ ਵਗੈਰਾ ਉੱਥੇ ਡੇਲੀ ਹੁੰਦਾ ਆ। ਬਾਕੀ ਜਿਹੜੇ ਬੱਚਿਆਂ ਨੇ, ਹਨਾ, ਗਿੱਧੇ ਦੇ ਵਿੱਚ ਭਾਗ ਲੈਣਾ ਹੈਗਾ, ਤਾਂ ਉੱਥੇ ਜਿਹੜੀ ਹੈਗੀ ਪ੍ਰੈਕਟਿਸ ਵੀ ਕਰਾਉਣੇ ਹੁੰਦੇ ਆ ਬੱਚਿਆਂ ਦੀ, ਛੋਟੇ ਬੱਚਿਆਂ ਦੀ, ਜਿਨ੍ਹਾਂ ਨੇ ਗਿੱਧੇ ਦੇ ਵਿੱਚ ਭਾਗ ਲੈਣਾ ਹੈ ਨਾ, ਉਹਨਾਂ ਲਈ ਜਿਹੜੀ ਹੈਗੀ ਆਪਾਂ ਪ੍ਰੈਕਟਿਸ ਵੀ ਕਰਾ ਰਹੇ ਹਾਂ, ਹਨਾ। ਬਾਕੀ ਜਿਹਨੇ ਵੀ ਭਾਗ ਲੈਣਾ ਉਹਨਾਂ ਨੂੰ ਜਿਹੜਾ ਹੈਗਾ ਪੰਜਾਬੀ ਡਰੈਸਾਂ ਚਾਹੀਦੀਆਂ ਨੇ, ਹਨਾ, ਚਾਹੇ ਪੰਜਾਬੀ ਸੂਟ ਹੋਵੇ, ਚਾਹੇ ਉਹ ਘੱਗਰੇ ਨਾਲ ਹੋਵੇ ਸੂਟ, ਚਾਹੇ ਸਲਵਾਰ ਨਾਲ ਸੂਟ ਹੋਵੇ, ਜਿੱਦਾਂ ਦਾ ਵੀ ਹੋਵੇ ਸੂਟ, ਪੰਜਾਬੀ ਸੂਟ ਹੋਣਾ ਚਾਹੀਦਾ, ਪੰਜਾਬੀ ਪਹਿਰਾਵਾ। ਉਹਦੇ ਵਿੱਚੋਂ ਆਪਾਂ ਜਿਹੜਾ ਹੈਗਾ ਇੱਕ ਮੁਟਿਆਰ ਕੱਢਾਂਗੇ ਵੀ, ਹਨਾ, ਜਿਹਦੇ ਸਾਰਾ ਪੰਜਾਬੀ, ਚਾਹੇ ਉਹ ਕੋਈ ਵੀ ਹੋਵੇ, ਗਿੱਧੇ ਤੋਂ ਬਗੈਰ ਵੀ ਹੋਵੇ, ਹਨਾ, ਤੇ ਉਹਦੇ ਜਿਹਦੇ ਸਾਰਾ ਪੰਜਾਬੀ ਡਰੈਸ ਪਾਈ ਹੋਊ, ਘੱਗਰਾ ਵਗੈਰਾ, ਹਨਾ, ਜਿਵੇਂ ਪੰਜਾਬੀ ਕਲਚਰ ਨੂੰ ਲੈ ਕੇ ਆਪਣੀ ਜਿਊਲਰੀ ਵੀ ਉਹੀ ਪਾਈ ਹੋਊਗੀ, ਹਨਾ, ਉਹਨੂੰ ਆਪਾਂ ਇੱਕ ਚੁਗਾਂਗੇ ਵੀ, ਹਨਾ, ਤੇ ਫਸਟ ਕੱਢਾਂਗੇ ਵੀ ਉਹਦੇ ਵਿੱਚੋਂ ਕੌਣ ਆਉਂਦਾ ਹੈ। ਜਿਹੜਾ ਆਪਾਂ ਮਹਿੰਦੀ ਕੰਪੀਟੀਸ਼ਨ ਕਰਵਾ ਰਹੇ ਹਾਂ ਜੀ, ਉਹਦੇ ਬਾਰੇ ਵੀ ਬਹੁਤ ਜ਼ਿਆਦਾ ਜਿਹੜੇ ਹੈਗੇ ਮੈਸੇਜ ਆ ਰਹੇ ਤੇ, ਹਨਾ, ਤੇ ਉਹਦੇ ਬਾਰੇ ਆਪਾਂ ਨੇ ਨੰਬਰ ਦਿੱਤਾ ਹੋਇਆ ਜੀ, ਹਨਾ। ਤੁਸੀਂ ਉਹ ਨੰਬਰ ਦੇ ਉੱਤੇ ਆਪਣਾ ਜਿਹੜਾ ਹੈਗਾ ਨਾਮ ਵਗੈਰਾ ਲਿਖ ਕੇ, ਹਨਾ, ਫੋਨ ਨੰਬਰ ਲਿਖ ਕੇ, ਆਪਣੇ ਪਿੰਡ ਦਾ ਨਾਮ ਲਿਖ ਕੇ, ਹਨਾ, ਤੇ ਉਹ ਤੁਸੀਂ ਉਹਦੇ ਉੱਤੇ ਸੈਂਡ ਕਰ ਸਕਦੇ ਹੋ। ਬਾਕੀ ਜੇ ਕਿਸੇ ਨੇ ਉੱਥੇ ਸਕੂਲ ਦੇ ਵਿੱਚ, ਜਿਹੜੇ ਸਾਡੇ ਪਿੰਡ ਦੇ ਵਿੱਚੋਂ ਭਾਗ ਲੈ ਰਹੇ ਨੇ, ਹਨਾ, ਉਹ ਸਕੂਲ ਦੇ ਵਿੱਚ ਹੁੰਦੇ ਹਾਂ ਅਸੀਂ 5 ਵਜੇ ਤੋਂ 6, 6:30 ਵਜੇ ਤੱਕ ਉੱਥੇ ਹੀ ਹੁੰਦੇ ਹਾਂ। ਉੱਥੇ ਆਪਦੇ ਨਾਮ ਆ ਕੇ ਜਿਹੜੇ ਹੈਗੇ ਲਿਖਵਾ ਸਕਦੇ ਹੋ। ਕਾਫੀ ਬੱਚਿਆਂ ਦੇ ਜਿਹੜੀ ਹੈਗੀ ਲਿਸਟ ਆਪਣੇ ਕੋਲੇ ਬਣ ਗਈ, ਹਨਾ, ਕਾਫੀ ਬੱਚਿਆਂ ਨੇ ਜਿਹੜੇ ਹੈਗੇ ਭਾਗ ਲੈਤੇ ਨੇ। ਜੇ ਕੋਈ ਹੋਰ ਵੀ ਲੈਣਾ ਚਾਹੁੰਦਾ ਮਹਿੰਦੀ ਕੰਪੀਟੀਸ਼ਨ ਦੇ ਵਿੱਚ ਤਾਂ ਉਹ ਭਾਗ ਲੈ ਸਕਦਾ। ਜਿਵੇਂ ਅਸੀਂ ਉਸ ਦਿਨ ਵੀ ਦੱਸਿਆ ਸੀਗਾ, ਅਸੀਂ ਫਸਟ, ਸੈਕਿੰਡ, ਥਰਡ ਬੱਚਿਆਂ ਨੂੰ ਜਿਹੜਾ ਹੈਗਾ ਸਨਮਾਨਿਤ ਕਰਾਂਗੇ, ਹਨਾ। ਤੁਸੀਂ ਆਪਦੇ, ਹਨਾ, ਨਾਮ ਵਗੈਰਾ ਆ ਕੇ ਲਿਖਾ ਸਕਦੇ ਹੋ, ਜਿਹਨੇ ਵੀ ਲਿਖਾਉਣਾ ਗਿੱਧੇ ਦੇ ਵਿੱਚ, ਜਿਹਨੇ ਲੱਗਣਾ ਉਹ ਵੀ ਬੱਚੇ ਆਪਣਾ ਨਾਮ ਵਗੈਰਾ ਲਿਖਾ ਸਕਦੇ ਨੇ, ਹਨਾ। ਬਾਕੀ ਇੱਕ ਹੋਰ ਗੱਲ ਹੈ ਜੀ, ਜ਼ਰੂਰੀ ਨਹੀਂ ਹੁੰਦਾ ਵੀ, ਹਨਾ, ਆਪਾਂ ਉਸ ਦਿਨ ਹੀ ਆਉਣਾ ਹੈਗਾ।
ਜਿਵੇਂ ਆਪਣੇ ਡੇਲੀ ਗਿੱਧਾ ਵਗੈਰਾ ਪੈਂਦਾ ਹੈ ਨਾ, ਤੁਸੀਂ ਰੋਜ਼ ਦੀ ਰੋਜ਼, ਭੈਣਾਂ ਨੂੰ ਬੇਨਤੀ ਹੈ ਮੇਰੀ, ਰੋਜ਼ ਪਹੁੰਚਿਆ ਕਰੋ। ਹੁਣ ਤਾਂ ਕਿਹੜੇ ਦਿਨ ਰਹਿ ਗਏ, ਥੋੜ੍ਹੇ ਦਿਨ ਰਹਿ ਗਏ ਹੈ ਨਾ, ਤੁਸੀਂ ਰੋਜ਼ ਹੀ ਆਇਆ ਕਰੋ ਪਲੀਜ਼ ਹੈ ਨਾ ਸਾਰੇ ਜਾਣੇ, ਕਿਉਂਕਿ ਹੁਣ ਇਕੱਲੇ ਇਕੱਲੇ ਨੂੰ ਫੋਨ ਵਗੈਰਾ ਤਾਂ ਨਹੀਂ ਕਰਿਆ ਜਾਂਦਾ। ਆਪਣਾ ਵੀਡੀਓ ਪਾਉਣ ਦਾ ਇਹੀ ਮਕਸਦ ਹੁੰਦਾ ਕਿ ਸਾਰਿਆਂ ਨੂੰ ਪਤਾ ਲੱਗ ਜੇ, ਸਾਰਿਆਂ ਨੂੰ ਆਪਾਂ ਸੁਨੇਹਾ ਹੀ ਦਿੱਤਾ ਹੈ ਨਾ। ਪਹਿਲਾਂ ਵੀ ਆਪਾਂ ਨੇ ਵੀਡੀਓ ਪਾਈ ਹੈਗੀ ਵੀ ਤੁਸੀਂ ਸਾਰੇ ਜਾਣੇ ਸਕੂਲ ਦੇ ਵਿੱਚ, ਆਪਣੇ ਸਰਕਾਰੀ ਸਕੂਲ ਦੇ ਵਿੱਚ 5 ਵਜੇ ਪਹੁੰਚਿਆ ਕਰੋ ਤੇ ਡੇਲੀ ਡੇਲੀ ਆਪਣਾ ਉੱਥੇ ਜਿਹੜੀਆਂ ਹੈਗੀਆਂ ਤੀਆਂ ਲੱਗ ਰਹੀਆਂ ਨੇ ਹੈ ਨਾ ਪ੍ਰੋਗਰਾਮ। ਇਹ ਅਸੀਂ ਧੀਆਂ ਭੈਣਾਂ ਲਈ ਉਹ ਪ੍ਰੋਗਰਾਮ ਕਰ ਰਹੇ ਹਾਂ ਵੀ ਸਾਡੇ ਪਿੰਡ ਦੇ ਘਰੇ ਤਾਂ ਆਪਾਂ ਨੇ ਰੋਜ਼ ਹੀ ਬੈਠਣਾ, ਬਾਅਦ ਚੋਂ ਘਰੇ ਬੈਠਣਾ ਤਾਂ 5-7 ਦਿਨ ਨੇਗੇ ਹੈ ਨਾ। ਤੁਸੀਂ ਭੈਣਾਂ ਜਿਹੜੇ ਹੈਗਾ ਵੱਧ ਤੋਂ ਵੱਧ ਜਿਹੜਾ ਹੈਗਾ, ਜੇ ਅਸੀਂ ਮੂਹਰੇ ਹੋ ਕੇ ਕਰਵਾ ਰਹੇ ਹਾਂ ਨਾ, ਤੁਸੀਂ ਵੀ ਸਾਥ ਦਿਆ ਕਰੋ ਸਾਡਾ, ਤੇ ਫਿਰ ਜਿਹੜਾ ਵਧੀਆ ਲੱਗਦਾ ਜਦੋਂ ਸਾਰੇ ਜਾਣੇ ਆਉਂਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੇ ਇੱਕ ਦਿਨ ਹੀ ਜਾਣਾ ਜਾਂ ਇੱਕ ਦਿਨ ਦਾ ਫੰਕਸ਼ਨ ਹੈ ਹਨਾ। ਆਪਾਂ ਘਰੇ ਬੈਠੇ ਆ ਸਾਰੇ, ਦੇਖੋ ਸਾਰੇ ਕਹਿੰਦੇ ਨੇ ਬਥੇਰੇ ਆ ਕੇ ਉੱਥੇ ਕਹਿੰਦੇ ਨੇ ਕਿ ਘਰੇ ਕੁਛ ਨਾ ਕੁਛ ਸੋਚਦੇ ਰਹਿੰਦੇ ਆ ਹਨਾ। ਉੱਥੇ ਬੰਦੇ ਦਾ ਆ ਕੇ ਮਨ ਕੁਛ ਹੋਰ ਹੁੰਦਾ ਜਦੋਂ ਭੈਣਾਂ ਭਾਈਆਂ 'ਚ ਰਲ ਕੇ ਭੈਣਾਂ 'ਚ ਆਪਾਂ ਗੱਲਾਂ ਕਰਦੇ ਹਾਂ ਤੇ ਨੱਚਦੇ ਟੱਪਦੇ ਹਾਂ ਤੇ ਹਨਾ। ਹੁਣ ਮੈਂ ਦੇਖੋ, ਮੈਂ ਇੱਥੋਂ ਬੁਟੀਕ ਤੋਂ ਜਾਂਦੀ ਹਾਂ, ਕਿੱਥੇ ਮੇਰਾ ਉਰੋਂ ਕਸਟਮਰ ਡੇਲੀ ਮੁੜਦਾ, ਸ਼ਾਮ ਨੂੰ ਇੱਥੇ ਕਸਟਮਰ ਜ਼ਿਆਦਾ ਹੁੰਦਾ, ਮੈਨੂੰ ਫੋਨ ਵਗੈਰਾ ਵੀ ਆਉਂਦੇ ਆ। ਵੈਸੇ ਮੈਂ ਸਾਰਿਆਂ ਨੂੰ ਦੱਸਦੀ ਰਹਿੰਦੀ ਹਾਂ ਵੀ ਜਿੰਨੇ ਦਿਨ ਸਾਡੇ ਪਿੰਡ ਤੀਆਂ ਨੇ, ਮੈਂ 2-3 ਵਜੇ ਨੂੰ ਘਰੇ ਚਲੀ ਜਾਂਦੀ ਹੁੰਦੀ ਹਾਂ, ਕਿਉਂਕਿ ਫਿਰ ਸ਼ਾਮ ਦਾ ਵੀ ਹਨਾ ਸਬਜ਼ੀ ਪਾਣੀ ਬਣਾਉਣਾ ਹੁੰਦਾ ਹੈਗਾ ਤੇ ਫਿਰ ਐਂ ਹੁੰਦਾ ਉੱਥੇ ਲੇਟ ਹੋ ਜਾਂਦੇ ਹਾਂ, ਰੋਟੀ ਵਗੈਰਾ ਆ ਕੇ ਬਣਾਉਣੇ ਆ। ਮੈਂ ਉਰੋਂ ਧੂਰੀ ਦੇ ਵਿੱਚੋਂ ਦੁਕਾਨ ਤੋਂ ਛੱਡ ਕੇ ਵਗ ਜਾਂਦੀ ਹਾਂ, ਤੁਸੀਂ ਪਿੰਡ ਦੇ ਵਿੱਚੋਂ ਆ ਸਕਦੇ ਹੋ ਹਨਾ। ਪਲੀਜ਼ ਵਾਰ-ਵਾਰ ਨਾ ਕਹਾਇਆ ਕਰੋ, ਜ਼ਰੂਰ ਉੱਥੇ ਜਿਹੜਾ ਹੈਗਾ ਆਇਆ ਕਰੋ। ਬਾਕੀ ਇੱਕ ਆਪਾਂ ਤੁਹਾਡੇ ਨਾਲ ਇੱਕ ਖੁਸ਼ਖਬਰੀ ਸ਼ੇਅਰ ਕਰਦੇ ਹਾਂ ਜੀ। ਸਾਰਿਆਂ ਨਾਲ ਹੀ, ਆਪਦੇ ਸਬਸਕ੍ਰਾਈਬਰਾਂ ਨਾਲ, ਵੀਵਰਾਂ ਨਾਲ ਹਰ ਇੱਕ ਖੁਸ਼ੀ ਸ਼ੇਅਰ ਕਰਦੀ ਹੁੰਦੀ ਹਾਂ ਹਨਾ। ਤੇ ਆਪਾਂ ਅੱਜ ਫੇਰ ਤੁਹਾਡੇ ਨਾਲ ਇੱਕ ਖੁਸ਼ਖਬਰੀ ਸ਼ੇਅਰ ਕਰਨ ਲੱਗੇ ਹਾਂ ਹਨਾ। ਮੇਰੇ ਲਈ ਤਾਂ ਬਹੁਤ ਵੱਡੀ ਖੁਸ਼ੀ ਹੈ। ਜਿੱਦਾਂ ਮੈਂ ਉਰੇ ਬੁਟੀਕ ਕਰਿਆ ਸੀਗਾ, ਮੇਰੇ ਲਈ ਉਹ ਵੀ ਬਹੁਤ ਵੱਡੀ ਖੁਸ਼ੀ ਸੀ, ਕਿਉਂਕਿ ਇੱਕ ਪਿੰਡ ਦੇ ਵਿੱਚੋਂ ਨਿਕਲਣਾ ਹਨਾ, ਇੱਕ ਆਪਦੇ ਘਰ ਦੇ ਵਿੱਚੋਂ ਨਿਕਲਣਾ ਬਹੁਤ ਜਿਹੜਾ ਹੈਗਾ ਔਖਾ ਵੀ ਲੱਗਦਾ ਤੇ ਖੁਸ਼ੀ ਵੀ ਬਹੁਤ ਤੀ। ਪਰ ਜਿਵੇਂ ਆਪਾਂ ਕਹਿੰਦੇ ਹੁਣ ਇੱਕ ਸਾਲ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ ਹਨਾ, ਤੇ ਕੁਛ ਚਲੋ ਉਵੇਂ ਦੇ ਹੀ ਹੋ ਜਾਂਦੇ ਆ ਜਦੋਂ ਇੱਥੇ ਨਿੱਤ ਨਵੇਂ ਭੈਣ ਭਾਈ ਮਿਲਦੇ ਆ ਹਨਾ, ਬਹੁਤ ਵਧੀਆ ਲੱਗਦਾ। ਪਹਿਲਾਂ ਪਹਿਲਾਂ ਜੇ ਚਲੋ ਔਖਾ ਵੀ ਲੱਗਿਆ, ਮਤਲਬ ਕਿ ਆਉਣਾ ਜਾਣਾ ਬਹੁਤ ਔਖਾ ਲੱਗਦਾ ਸੀ। ਹੁਣ ਤਾਂ ਬਸ ਜਿਵੇਂ ਆਪਦੀ ਆਪਾਂ ਕਹਿ ਲਈਏ, ਜਿਵੇਂ ਆਪਾਂ ਬਣਾ ਲਈਏ ਉਵੇਂ ਰੂਟੀਨ ਬਣ ਜਾਂਦੀ ਹੈ ਹਨਾ। ਹੁਣ ਰੂਟੀਨ ਬਣੀ ਹੋਈ ਹੈ ਸਾਡੀ। ਤੇ ਹੁਣ ਪਹਿਲਾਂ ਆਪਾਂ ਇੱਥੇ ਜਿਹੜਾ ਰਹਿੰਦੇ ਸੀਗੇ ਹਨਾ, ਬਹੁਤ ਭੈਣਾਂ ਪੁੱਛਦੀਆਂ ਸੀਗੀਆਂ ਵੀ ਇਹ ਤੁਸੀਂ ਆਪਦਾ ਲੈ ਲਿਆ, ਬਹੁਤ ਨੇ ਵਧਾਈਆਂ ਵੀ ਦਿੱਤੀਆਂ, ਚਲੋ ਧੰਨਵਾਦ ਹਨਾ ਸਾਰਿਆਂ ਦਾ ਵੀ ਤੁਸੀਂ ਆਪਦਾ ਮਕਾਨ ਖਰੀਦ ਲਿਆ ਜਾਂ ਆਪਦੀ ਸ਼ੋਪ ਖਰੀਦ ਲਈ ਹਨਾ, ਜਿੱਥੇ ਤੁਸੀਂ ਬੁਟੀਕ ਕੀਤਾ। ਇਹ ਸਾਰਿਆਂ ਨੂੰ ਮੈਂ ਤਾਂ ਜਦੋਂ ਮੇਰੇ ਤੋਂ ਕੋਈ ਪੁੱਛਦਾ ਸੀਗਾ, ਮੈਂ ਸਾਰਿਆਂ ਨੂੰ ਕਹਿੰਦੀ ਸੀਗੀ ਕਿ ਰੈਂਟ 'ਤੇ ਆ ਸਾਡੇ ਕੋਲੇ, ਆਪਣੇ ਕੋਲੇ ਹੈਗਾ ਵੀ ਰੈਂਟ 'ਤੇ ਸੀਗਾ ਜੀ, ਇਹ ਜਗ੍ਹਾ ਰੈਂਟ 'ਤੇ ਸੀਗੀ ਹਨਾ। ਹੁਣ ਆਪਾਂ ਨੇ ਜਿਹੜੀ ਹੈਗੀ ਆਪਦੀ ਸ਼ੋਪ ਜਿਹੜੀ ਹੈਗੀ ਖਰੀਦ ਲਈ। ਜਿਵੇਂ ਆਪਾਂ ਆਪਦਾ ਹੀ ਜਿੱਥੇ ਸ਼ੋਪ ਬਾਈ ਕੀਤੀ ਹੈ ਹਨਾ, ਆਪਾਂ ਉੱਥੇ ਬੁਟੀਕ ਕਰਾਂਗੇ, ਡਬਲ ਪੋਰਚਨ ਜਿਹੜਾ ਹੈਗਾ ਹੈਗਾ। ਤੇ ਇੱਥੇ ਜਿਹੜਾ ਮੈਨੂੰ ਆਪ ਨੇ ਜਿਹੜੇ ਮੈਂ ਨੋਟ ਕੀਤੀਆਂ ਨੇ, ਪਹਿਲਾਂ ਜਦੋਂ ਆਪਾਂ ਆਉਣੇ ਆ ਹਨਾ, ਸ਼ਹਿਰ 'ਚ ਆਉਣੇ ਆ, ਆਪਾਂ ਨੂੰ ਬਹੁਤ ਕੁਛ ਜਿਹੜਾ ਹੈਗਾ ਦੇਖਣ ਨੂੰ ਜਾਂ ਨੋਟ ਕਰਨ ਨੂੰ ਗੱਲਾਂ ਮਿਲਦੀਆਂ ਨੇ ਹਨਾ। ਇੱਥੇ ਮੈਂ ਨੋਟ ਕੀਤਾ ਜੀ, ਮੇਰੇ ਕੋਲ ਬਹੁਤ ਜ਼ਿਆਦਾ ਸਟੂਡੈਂਟ ਪਿੰਡਾਂ ਦੇ ਵਿੱਚੋਂ ਆ ਰਹੇ ਨੇ ਹਨਾ। ਬਹੁਤ ਬੱਚੇ ਆਪਦੀਆਂ ਗੱਡੀਆਂ 'ਚ ਵੀ ਆ ਰਹੇ ਆ, ਬਹੁਤ ਬੱਚੇ ਆਪਦੀਆਂ ਸਕੂਟਰੀਆਂ 'ਤੇ ਵੀ ਆ ਰਹੇ ਆ, ਬਹੁਤ ਬੱਚੇ ਜਿਹੜੇ ਉਹਨਾਂ ਦੇ ਘਰ ਦੇ ਛੱਡ ਕੇ ਵੀ ਜਾਂਦੇ ਆ ਹਨਾ, ਤੇ ਬਹੁਤ ਬੱਚੇ ਐਵੇਂ ਦੇ ਵੀ ਨੇ ਜਿਹੜੇ ਬੱਸਾਂ 'ਤੇ ਵੀ ਆਉਂਦੇ ਆ। ਚਲੋ ਹਨਾ, ਸਾਰਿਆਂ ਦੇ ਕੁੜੀਆਂ ਨੂੰ ਅੱਜ ਕੱਲ੍ਹ ਚਲੋ ਬੱਸਾਂ 'ਤੇ ਆਉਣਾ ਥੋੜ੍ਹਾ ਜਿਹਾ ਜ਼ਿਆਦਾ ਠੀਕ ਲੱਗਦਾ ਹੈ ਨਾ। ਬਹੁਤ ਬੱਚੇ ਜਿਹੜੇ ਬੱਸਾਂ 'ਤੇ ਵੀ ਆਉਂਦੇ ਤੇ ਹਨਾ, ਬਾਈਪਾਸ ਤੋਂ ਥੋੜ੍ਹਾ ਜਿਹਾ ਆਪਣਾ ਦੂਰ ਪੈ ਜਾਂਦਾ, ਜ਼ਿਆਦਾ ਦੂਰ ਤਾਂ ਹੈ ਨਹੀਂ, 4 ਕੁ ਮਿੰਟਾਂ ਦਾ ਰਸਤਾ ਤੀ ਹਨਾ, ਰਸਤਾ ਹੈਗਾ ਆ। ਬਾਕੀ ਜਦੋਂ ਗਰਮੀ ਦੇ ਵਿੱਚ ਬੱਚਿਆਂ ਨੂੰ ਆਉਣਾ ਔਖਾ ਹੈ ਹਨਾ। ਹੁਣ ਜਿਹੜੀ ਆਪਾਂ ਨੇ ਸ਼ੋਪ ਬਾਏ ਕੀਤੀ ਹੈ ਹਨਾ, ਬਿਲਕੁਲ ਬੱਸ ਸਟੈਂਡ ਦੇ ਨੇੜੇ ਹੈ, ਉਹ ਆਪਾਂ ਨੇ ਆਪਦੀ ਲੈ ਲਈ ਜੀ, ਬਹੁਤ ਖੁਸ਼ੀ ਹੈ ਹਨਾ। ਮੈਨੂੰ ਤਾਂ ਪਤਾ ਨਹੀਂ ਕਿਉਂ ਮੈਨੂੰ ਸਾਰੇ ਮੈਨੂੰ ਇਹੀ ਗੱਲਾਂ ਕਹੀ ਜਾਂਦੇ ਨੇ, ਕਹਿੰਦੇ ਵੀ ਜੇ ਤੁਸੀਂ ਤੀਆਂ ਰੌਣਕ ਧੀਆਂ ਭੈਣਾਂ ਦੀ ਪ੍ਰੋਗਰਾਮ ਕਰਦੇ ਹੋ ਹਨਾ, ਕਰਵਾਉਣੇ ਹੋਗੇ, ਮੂਹਰੇ ਹੋ ਕੇ ਕਰਵਾਉਣੇ ਹੋ, ਵੀ ਤੁਹਾਨੂੰ ਜਿਹੜਾ ਹੈਗਾ, ਮੈਨੂੰ ਵੀ ਕਦੇ ਕਦੇ ਇਹ ਲੱਗਦਾ ਵੀ ਜਿਵੇਂ ਸਾਨੂੰ ਉਹਨਾਂ ਦੀਆਂ ਅਸੀਸਾਂ ਹੀ ਲੱਗ ਗਈਆਂ ਹਨਾ, ਧੀਆਂ ਦੀਆਂ ਅਸੀਸਾਂ ਨੇ ਜਿਵੇਂ ਅਸੀਂ ਕਹਿ ਦਈਏ ਸਾਨੂੰ ਤਾਰਤਾ, ਤੇ ਬਹੁਤ ਖੁਸ਼ੀ ਹੁੰਦੀ ਹੈ ਹਨਾ, ਬਹੁਤ ਜ਼ਿਆਦਾ ਖੁਸ਼ੀ ਮੈਨੂੰ ਤਾਂ ਹੈਗੀ ਹੈ। ਤੇ ਇਸ ਵਾਰੀ ਅਸੀਂ ਆਪਦੇ ਉਰੇ ਵੀ ਤੀਆਂ ਕਰਵਾ ਕੇ ਹਟੇ ਹਾਂ। ਇਹ ਸੋਚਿਆ ਸੀਗਾ ਵੀ ਪਿੰਡ ਦੇ ਵਿੱਚ ਅਸੀਂ ਕਰਵਾਉਂਦੇ ਨਹੀਂ ਹੈਗੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਬਿਜੀ ਹੋਏ ਪਏ ਹਾਂ। ਸਾਡਾ ਇੱਕ ਮਹੀਨੇ ਦਾ ਕੰਮ ਐ ਮੰਨ ਲਓ ਠੱਪ ਹੋ ਜਾਂਦਾ ਜੀ ਜਦੋਂ ਅਸੀਂ ਤੀਆਂ ਕਰਵਾਉਣੇ ਆ। ਆਪਣਾ ਬੁਟੀਕ ਦਾ ਕੰਮ ਹੈਗਾ ਆ, ਜ਼ੋਰ ਦਾ ਕੰਮ ਹੈਗਾ ਆ ਹਨਾ। ਆਹੀ ਸੀਜ਼ਨ ਦਾ ਟਾਈਮ ਹੁੰਦਾ ਹੈਗਾ, ਜਿਵੇਂ ਰੱਖੜੀ ਵੇਲੇ ਬਹੁਤ ਜ਼ਿਆਦਾ ਸੀਜ਼ਨ ਦਾ ਟਾਈਮ ਹੁੰਦਾ ਹੈ, ਨਵੇਂ ਸੂਟ ਭੈਣਾਂ ਲੈਂਦੀਆਂ ਨੇ, ਨਵੇਂ ਸਵਾਉਂਦੀਆਂ ਨੇ ਹਨਾ। ਹੁਣ ਐ ਮੰਨ ਲਓ ਵੀ ਸਾਨੂੰ ਹਫ਼ਤਾ ਹੋ ਗਿਆ ਜਿਹੜਾ ਅਸੀਂ ਸਿਲਾਈ ਫੜਨੀ ਬੰਦ ਕਰੀ ਹੋਈ ਹੈ, ਬੰਦ ਕਰ ਰੱਖੀ ਹੈ, ਵੀ ਸਾਨੂੰ ਸਾਡੀ ਸਿਲਾਈ ਦੀ ਸਾਡੇ 'ਤੇ ਟੈਨਸ਼ਨ ਨਾ ਹੋਵੇ, ਚਾਹੇ ਸਿਲਾਈ ਮੇਰੇ ਬੱਚੇ ਕਰਦੇ ਆ, ਚਾਹੇ ਸਿਲਾਈ ਸਾਡੇ ਕਾਰੀਗਰ ਕਰਦੇ ਆ ਹਨਾ। ਟੈਨਸ਼ਨ ਜਿਹੜੀ ਮੇਨ ਟੈਨਸ਼ਨ ਹੁੰਦੀ ਉਹ ਸਾਡੇ 'ਤੇ ਹੁੰਦੀ ਹੈਗੀ ਵੀ ਕਿਸੇ ਦਾ ਫੜਨਾ, ਕਿਸੇ ਦਾ ਦੇਣਾ, ਟੇਲਰਾਂ ਨੂੰ ਵੀ ਦੱਸਣਾ ਜਾਂ ਵਰਕ ਕਰਾਉਣੇ। ਸਾਨੂੰ 15 ਦਿਨ ਹੋ ਗਏ ਅਸੀਂ ਕਿਸੇ ਦਾ ਕੰਮ ਨਹੀਂ ਫੜ ਰਹੇ, ਹਜੇ ਹਫ਼ਤਾ ਹੋਰ ਨਹੀਂ ਫੜਾਂਗੇ। ਤੇ ਕਿਉਂਕਿ ਸਾਰਿਆਂ ਨੂੰ ਕਲੀਅਰ ਕੀਤਾ ਹੋਇਆ ਵੀ 12 ਤੱਕ ਅਸੀਂ ਕਿਸੇ ਦਾ ਕੋਈ ਕੰਮ ਜਿਹੜਾ ਹੈਗਾ ਫੜ ਨਹੀਂ ਰਹੇ, ਉਸ ਤੋਂ ਬਾਅਦ ਫੜਾਂਗੇ। ਤੇ ਚਲੋ ਜਿਵੇਂ ਆਪਾਂ ਕਹਿ ਦਈਏ ਅਸੀਸਾਂ ਬਹੁਤ ਵੱਡੀਆਂ ਹੁੰਦੀਆਂ ਨੇ ਜੀ। ਕਦੇ ਨਹੀਂ ਤੀ ਸੋਚਿਆ, ਪਹਿਲਾਂ ਤਾਂ ਕਦੇ ਅਸੀਂ ਐ ਨਹੀਂ ਤੀ ਸੋਚਿਆ ਵੀ ਸ਼ਹਿਰ 'ਚ ਆਵਾਂਗੇ, ਫਿਰ ਜਦੋਂ ਸ਼ਹਿਰ 'ਚ ਆ ਗਏ ਤੇ ਇਹ ਨਹੀਂ ਤੀ ਸੋਚਿਆ ਵੀ ਕਦੇ ਪਰਮਾਤਮਾ ਸਾਨੂੰ ਆਪਦੀ ਦੁਕਾਨ ਵੀ ਖਰੀਦਾਂਗੇ। ਪਰਮਾਤਮਾ ਨੇ ਐਡੇ ਵੱਡੇ ਲੇਵਲ 'ਤੇ ਪਹੁੰਚਾਤਾ ਹਨਾ, ਕਦੇ ਸੋਚਿਆ ਨਹੀਂ ਸੀਗਾ। ਜਾਂ ਮੇਨ ਗੱਲ ਹੈ ਕਿ ਜਿਹੜੀਆਂ ਤੁਹਾਡੀਆਂ ਅਸੀਸਾਂ ਨੇ ਹਨਾ, ਇੰਨੇ ਇੰਨੇ ਸੋਹਣੇ ਕਮੈਂਟ ਆਉਂਦੇ ਨੇ ਭੈਣਾਂ ਦੇ, ਉਰੇ ਮੈਨੂੰ ਮਿਲਣ ਵੀ ਬਹੁਤ ਜ਼ਿਆਦਾ ਭੈਣਾਂ ਆਉਂਦੀਆਂ ਨੇ, ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਨਾ। ਤੇ ਬਾਕੀ ਧੀਆਂ ਹਨਾ, ਜਿਹੜੇ ਆਪਾਂ ਇਹ ਰੌਣਕ ਧੀਆਂ ਭੈਣਾਂ ਦੀ ਕਰਵਾਉਣੇ ਆ, ਜ਼ਿਆਦਾ ਤਾਂ ਮੈਨੂੰ ਇਹੀ ਲੱਗਦਾ, ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਜਦੋਂ ਪਰ ਅਸੀਂ ਇਹ ਪ੍ਰੋਗਰਾਮ ਕਰਵਾਇਆ ਤੀ ਉਦੋਂ ਪਹਿਲਾਂ ਐਂ ਦੇਖ ਲਓ, ਜਦੋਂ ਅਸੀਂ ਆਏ ਸੀਗੇ ਇੱਥੇ ਰੈਂਟ 'ਤੇ ਆਏ ਸੀਗੇ ਹੈ ਨਾ, 2 ਮਹੀਨਿਆਂ ਦਾ ਰੈਂਟ ਜਿਹੜਾ ਅਸੀਂ ਉਹਨਾਂ ਨੂੰ ਖਾਲੀ ਪਈ ਸ਼ੋਪ ਦਾ ਦਿੱਤਾ ਸੀਗਾ, ਕਿਉਂਕਿ ਦੁਕਾਨਾਂ ਵੀ ਬਹੁਤ ਔਖੀਆਂ ਮਿਲਦੀਆਂ ਨੇ ਜੀ ਧੂਰੀ ਦੇ ਵਿੱਚ ਹੈ ਨਾ। ਜਿੱਥੇ ਜਿਵੇਂ ਆਪਾਂ ਭਾਲਦੇ ਹਾਂ ਉਹ ਚੀਜ਼ਾਂ ਕਦੇ ਮਿਲ ਜੇ ਮਿਲ ਜੇ, ਨਹੀਂ ਜਿਹੜੇ ਹੈਗੇ ਦੁਕਾਨਾਂ ਵੀ ਬਹੁਤ ਔਖੀਆਂ ਮਿਲਦੀਆਂ ਨੇ। ਹੁਣ ਵੀ ਸਾਨੂੰ ਕਿੰਨਾ ਟਾਈਮ ਹੋ ਗਿਆ ਫਿਰਦਿਆਂ ਨੂੰ, ਤਾਂ 2-3 ਮਹੀਨੇ ਹੋ ਗਏ ਸਾਨੂੰ ਦੇਖਦਿਆਂ ਨੂੰ ਸ਼ੋਪ। ਅਸੀਂ ਦੇਖਦੇ ਤਾਂ ਐਂ ਫਿਰਦੇ ਸੀਗੇ ਕਿ ਬਾਜ਼ਾਰ ਦੇ ਵਿੱਚ ਅਸੀਂ ਆਪਦੀ ਕੋਈ ਰੈਂਟ 'ਤੇ ਸ਼ੋਪ ਦੇਖ ਲਈਏ ਹੈ ਨਾ, ਪਰ ਕਦੇ ਐਂ ਨਹੀਂ ਸੀ ਸੋਚਿਆ ਵੀ ਪਰਮਾਤਮਾ ਨੇ ਸਾਡੇ ਬਾਰੇ ਕੁਛ ਹੋਰ ਸੋਚਿਆ ਸੀਗਾ ਹੈ ਨਾ। ਕਿਉਂਕਿ ਮੈਂ ਸਾਰੇ ਆਪਦੇ ਫੈਸਲੇ ਜਿਹੜੇ ਹੈਗੇ ਨੇ ਪਰਮਾਤਮਾ 'ਤੇ ਛੱਡੇ ਹੋਏ ਨੇ। ਮੈਂ ਖੁਦ ਕਦੇ ਵੀ ਕੋਈ ਫੈਸਲਾ ਨਹੀਂ ਕਰਦੀ ਹੁੰਦੀ, ਮੈਂ ਇਹੀ ਅਰਦਾਸ ਕਰਦੀ ਹੁੰਦੀ ਹਾਂ ਵੀ ਪਰਮਾਤਮਾ ਜੀ ਹੈ ਨਾ, ਤੁਸੀਂ ਮੇਰੇ ਸਾਰਾ ਕੁਛ ਹੋ ਹੈ ਨਾ, ਜਿੱਥੇ ਤੁਸੀਂ ਮੈਂ ਕਦੇ ਐਡੀ ਐਡੀਆਂ ਗੱਲਾਂ ਨਹੀਂ ਸੀ ਸੋਚਿਆ, ਤੁਸੀਂ ਉਹ ਕਰਤੀਆਂ ਹੈ ਨਾ, ਤੁਸੀਂ ਉਹ ਫੈਸਲਾ ਕਰਿਓ ਜਿਹੜਾ ਸਾਡੇ ਲਈ ਬੈਟਰ ਹੋਵੇ ਹੈ ਨਾ। ਅਤੇ ਪਰਮਾਤਮਾ ਨੇ ਸੋਚਿਆ ਚਲੋ ਜੀ ਆਪਦੀ ਬਣ ਗਈ ਹੈ ਨਾ। ਕਦੇ ਨਹੀਂ ਸੀ ਸੋਚਿਆ ਵੀ ਇੰਨੀ ਮਹਿੰਗੀ ਸ਼ੋਪ ਅਸੀਂ ਖਰੀਦ ਲਾਂਗੇ ਹੈ ਨਾ, ਪਰ ਪਰਮਾਤਮਾ ਨੇ ਪਤਾ ਨਹੀਂ ਕਿਵੇਂ ਹੈ ਨਾ ਅਰੇਂਜਮੈਂਟ ਕਰਿਆ ਹੈਗਾ, ਸਾਰਾ ਕੁਛ ਬਣ ਗਿਆ, ਬਹੁਤ ਖੁਸ਼ੀ ਹੈ। ਜਿੱਦੇ ਮੈਂ ਦੇਖ ਕੇ ਤਾਂ ਆਈ ਸੀਗੀ, 4-5 ਜਿਹੜੀਆਂ ਹੈਗਾ ਦੁਕਾਨਾਂ ਦੇਖ ਕੇ ਆਈ ਸੀਗੀ, ਜਿਹੜੀਆਂ ਮੈਨੂੰ 10 ਦੁਕਾਨਾਂ ਦੇ ਵਿੱਚੋਂ 10 ਦੁਕਾਨਾਂ ਦੇਖੀਆਂ ਸੀਗੀਆਂ, ਦੁਕਾਨ 10 ਦੇ ਵਿੱਚੋਂ ਮੈਨੂੰ 5 ਦੁਕਾਨਾਂ, ਜਿਵੇਂ ਆਪਾਂ ਕਹਿ ਦਈਏ 4-5 ਲੋਕੇਸ਼ਨ ਦੇ ਹਿਸਾਬ ਨਾਲ 4-5 ਪਸੰਦ ਆਈਆਂ ਸੀਗੀਆਂ ਵੀ ਇਹ ਸੋਹਣੀਆਂ ਨੇ ਹੈ ਨਾ। ਪਰ ਜਿਹੜੀ ਦੇਖੀਆਂ ਸੀਗੀਆਂ ਉਹਨਾਂ ਦੇ ਵਿੱਚੋਂ ਅੱਜ ਇੱਕ ਆਪਦੀ ਬਣ ਗਈ। ਹੁਣ ਚਲੋ ਆਪਾਂ ਇੱਥੋਂ ਹਜੇ ਛੇਤੀ ਤਾਂ ਨਹੀਂ ਜਾ ਸਕਦੇ, ਕਿਉਂਕਿ ਉੱਥੇ ਆਪਾਂ ਸਾਰਾ ਵਧੀਆ ਕੰਮ ਕਰਵਾਵਾਂਗੇ, ਕਰਵਾ ਕੇ ਫੇਰ ਜਾਵਾਂਗੇ ਜੀ ਹੈ ਨਾ, ਜਿਹੜੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੈ, ਕਿਉਂਕਿ ਫਿਰ ਪੱਟ ਪਟਾਈ ਕਰਨੀ ਬਹੁਤ ਔਖੀ ਹੈ। ਪਹਿਲਾਂ ਅਸੀਂ ਇੱਥੇ ਆ ਕੇ ਇੰਨਾ ਖਰਚਾ ਕਰਿਆ ਹੈ ਨਾ, ਇੰਨਾ ਉਹ ਕਰਿਆ, ਸਾਰਾ ਸੈਟਅਪ ਕਰਿਆ, ਫਿਰ ਹੁਣ ਅਸੀਂ ਇੱਕ ਸਾਲ ਹੀ ਰਹੇ ਹਾਂ ਇੱਥੇ ਹੈ ਨਾ। ਅਤੇ ਫਿਰ ਹੁਣ ਆਪਾਂ ਅਗਲੇ ਨੂੰ ਮਾਲਕ ਨੂੰ ਵੀ ਨਹੀਂ ਕਹਿ ਸਕਦੇ ਹੈ ਨਾ, ਕਿਉਂਕਿ ਸਾਨੂੰ ਜਿਹੜੀ ਚੀਜ਼ ਦੀ ਨੀਡ ਸੀਗੀ ਸਾਨੂੰ ਉਹ ਕਰਨਾ ਪਿਆ ਹੈ ਨਾ। ਅਤੇ ਉੱਥੇ ਹੁਣ ਆਪਾਂ ਆਪਦੀ ਮਰਜ਼ੀ ਨਾਲ ਸਾਰਾ ਕੰਮ ਕਰਾਂਗੇ। ਬਹੁਤ ਵਧੀਆ ਸ਼ੋਪ ਹੈ, ਬੱਸ ਸਟੈਂਡ ਦੇ ਨੇੜੇ ਆ, ਤੁਹਾਨੂੰ ਦਿਖਾਵਾਂਗੇ ਵੀ ਜਦੋਂ। ਬਾਕੀ ਮੈਂ ਜਿਵੇਂ ਮੇਰੇ ਸਾਰੇ ਉਰੇ ਸਟੂਡੈਂਟ ਨੇ ਹੈ ਨਾ, ਇਹਨਾਂ ਤੋਂ ਕਦੇ ਵੀ ਕੋਈ ਗੱਲ ਐ ਨਹੀਂ ਹੈਗੀ ਵੀ ਓਹਲੇ ਕਰ ਲਈ, ਲੁਕੋ ਕੇ ਕਰ ਲਈ। ਜਿਹੜੀ ਗੱਲ ਕਰਨੀ ਅਸੀਂ ਸਾਰਿਆਂ ਦੇ ਵਿੱਚ ਹੀ ਕਰਨੀ ਹੈ। ਇਹ ਸਾਡੇ ਫੈਮਿਲੀ ਮੈਂਬਰਾਂ ਵਾਂਗੂ ਜਿਹੜੇ ਹੈਗੇ ਸਾਰੇ ਸਟੂਡੈਂਟ ਹੈਗੇ ਆ। ਅਤੇ ਅਸੀਂ ਜਦੋਂ ਦੇਖ ਕੇ ਆਏ ਸੀਗੇ ਸਭ, ਪਤਾ ਨਹੀਂ ਉੱਥੇ ਸਾਨੂੰ ਕਿਸੇ ਨੇ ਦੇਖ ਲਿਆ ਹੈ ਨਾ। ਉਸ ਦਿਨ ਜਸਟ ਅਸੀਂ ਦੇਖ ਕੇ ਆਏ ਸੀਗੇ, ਸਾਡਾ ਕੋਈ ਇਰਾਦਾ ਨਹੀਂ ਸੀਗਾ, ਕਿਉਂਕਿ ਆਪਾਂ ਨੇ ਹੈ ਨਾ ਉਹਦਾ ਬਜਟ ਵੀ ਦੇਖਣਾ ਹੁੰਦਾ। ਅਤੇ ਉਸ ਤੋਂ ਬਾਅਦ ਦੂਜੇ ਦਿਨ ਹੀ ਮੈਨੂੰ ਕਿਸੇ ਨੇ ਪਿੰਡ ਦੇ ਵਿੱਚੋਂ ਕਿਹਾ ਕਿ ਵਧਾਈਆਂ ਤੁਹਾਨੂੰ ਹੈ ਨਾ, ਵਧਾਈਆਂ ਬਹੁਤ ਬਹੁਤ। ਮੈਂ ਉਹਨਾਂ ਦੇ ਵਧਾਈਆਂ ਤਾਂ ਚਲੋ ਮੈਂ ਕਿਹਾ ਸਵਾ ਵਧਾਈਆਂ ਹੈ ਨਾ। ਮੈਂ ਉਹਨਾਂ ਨੂੰ ਪੁੱਛਿਆ ਕਿ ਕਾਹਦੀਆਂ, ਉਹ ਗੱਲ ਮੇਰੇ ਵੀ ਯਾਦ ਨਹੀਂ ਤੀ ਵੀ ਅਸੀਂ ਦੁਕਾਨ ਦੇਖ ਕੇ ਆਏ ਹਾਂ ਹੈ ਨਾ। ਮੈਂ ਉਹਨਾਂ ਨੂੰ ਪੁੱਛਿਆ ਕਾਹਦੀਆਂ ਵਧਾਈਆਂ, ਕਹਿੰਦੇ ਤੁਸੀਂ ਆਪਦੀ ਦੁਕਾਨ ਖਰੀਦ ਲਈ ਵੀ ਧੂਰੀ ਦੇ ਵਿੱਚ। ਚਲੋ ਮੈਨੂੰ ਐਂ ਜੇ ਤਾਂ ਲੱਗਿਆ ਹੈ ਨਾ ਵੀ ਅਸੀਂ ਤਾਂ ਰੈਂਟ ਵਾਸਤੇ ਵੀ ਦੇਖਣ ਗਏ ਤੇ ਚਲੋ ਆਪਦੀ ਵੀ ਦੇਖਦੇ ਹੀ ਫਿਰਦੇ ਤੇ ਵੀ ਜੇ ਸਹੀ ਬਜਟ 'ਚ ਬਣ ਜੂ ਤਾਂ ਲੈ ਲਾਂਗੇ।
ਤੇ ਚਲੋ ਮੈਂ ਆਖਿਆ ਵੀ ਤੁਹਾਡਾ ਹੀ ਮੂੰਹ ਭਾਗਾਂ ਵਾਲਾ ਹੋਵੇ ਹਨਾ, ਚਲ ਅਸੀਂ ਲਈ ਲਈਏ। ਤੇ ਚਲੋ ਹੁਣ ਅਸੀਂ ਲੈ ਲਈ ਜੀ ਸਾਰੇ। ਫਿਰ ਜਦੋਂ ਸਾਡਾ ਸੌਦਾ ਵੀ ਬਣਿਆ, ਸੰਧੂ ਸਾਹਿਬ ਵੀ ਸੌਦਾ ਕਰਕੇ ਆਏ ਨੇ ਤੇ ਮੈਂ ਜਸਟ ਦੇਖ ਕੇ ਆਈ ਸੀਗੀ ਹਨਾ, ਇਹ ਸੌਦਾ ਕਰਕੇ ਆਏ ਸੀਗੇ। ਉਦੋਂ ਬਾਅਦ ਜਦੋਂ ਮੈਂ ਬੁਟੀਕ ਤੇ ਸੀਗੀ, ਸਾਰੇ ਸਟੂਡੈਂਟਾਂ ਦੇ ਇਹਨਾਂ ਦੇ ਵਿੱਚ ਆ ਕੇ ਦੱਸਿਆ ਕਿ ਵਧਾਈਆਂ ਹੋ ਗਈਆਂ, ਆਪਾਂ ਨੇ ਸ਼ੌਪ ਲੈ ਲਈ ਹਨਾ। ਫਿਰ ਅਸੀਂ ਸਾਰੇ ਸਟੂਡੈਂਟਾਂ ਦੇ ਨਾਲ ਹੀ ਮੈਂ ਗਈ ਹਾਂ, ਨਾਲ ਗਏ ਹਾਂ ਅਸੀਂ, ਸ਼ੌਪ ਦੇਖ ਕੇ ਆਏ ਹਾਂ, ਕਿਉਂਕਿ ਜਦੋਂ ਮੇਰੇ ਕੋਲੇ ਕੋਈ ਸਾਲ ਦਾ, ਕੋਈ 6 ਮਹੀਨਿਆਂ ਦਾ ਹਨਾ, ਉਹ ਮੇਰੇ ਆਪਦੇ ਪਰਿਵਾਰ ਵਾਂਗੂ ਹੀ ਨੇਗੇ ਹਨਾ। ਹੁਣ ਮੈਂ ਇਹ ਖੁਸ਼ੀ ਤੁਹਾਡੇ ਨਾਲ ਵੀ ਜਿਹੜੀ ਹੈਗੀ ਸਾਂਝੀ ਕਰੀ ਹੈ, ਕਿਉਂਕਿ ਮੇਰੇ ਤੋਂ ਆਪਦੇ ਮਨ ਦੇ ਵਿੱਚ ਇਹ ਗੱਲ ਰੱਖੀ ਨਹੀਂ ਗਈ ਹੈਗੀ ਹਨਾ। ਮੈਂ ਕਿਹਾ ਜਦੋਂ ਸਾਰੇ ਇੰਨੀਆਂ ਇੰਨੀਆਂ ਵਧੀਆ ਉਹ ਕਰਦੇ ਨੇ, ਅਸੀਸਾਂ ਦਿੰਦੇ ਨੇ ਹਨਾ, ਤੇ ਵਧੀਆ, ਕਿਉਂਕਿ ਉਰੇ ਭੈਣਾਂ ਬਹੁਤ ਜਿਹੜੇ ਸਬਸਕ੍ਰਾਈਬਰ ਨੇ ਮੇਰੇ, ਮੈਨੂੰ ਮਿਲਣ ਆਉਂਦੇ ਨੇ, ਬਹੁਤ ਵਧੀਆ ਕਹਿੰਦੇ ਆ ਤੇ ਬਹੁਤ ਵਧੀਆ ਵੀ ਤੁਹਾਡੇ ਬਲੌਗ ਲੱਗੇ। ਵਿੱਚ ਤਾਂ ਇਹੋ ਜਿਹੇ ਹਨਾ ਮਾਤਾਵਾਂ ਆਉਂਦੀਆਂ ਨੇ, ਕਹਿੰਦੇ ਬੇਟੇ ਵੀਡੀਓ ਤੁਹਾਡੀਆਂ ਸਾਰੀਆਂ ਦੇਖਦੀ ਹਾਂ, ਮੈਂ ਲਾਈਕ ਵੀ ਕਰ ਦਿੰਦੀ ਹਾਂ, ਪਰ ਮੈਨੂੰ ਲਿਖਣਾ ਕੁਛ ਨਹੀਂ ਆਉਂਦਾ, ਮੈਂ ਕਮੈਂਟ ਵਗੈਰਾ ਨਹੀਂ ਕਰਦੀ, ਵੀ ਮੈਂ ਵੀਡੀਓ ਤੁਹਾਡੀਆਂ ਦੇਖਦੀ ਹਾਂ, ਬਹੁਤ ਵਧੀਆ ਲੱਗਦਾ। ਕਹਿੰਦੇ ਵੀ ਸਾਰੇ ਪਰਿਵਾਰ ਦੇ ਵਿੱਚ ਦੇਖਦੇ ਆ ਹਨਾ। ਬਾਕੀ ਜਦੋਂ ਆਪਾਂ ਉੱਥੇ ਜਾਵਾਂਗੇ, ਆਪਾਂ ਵੱਡੇ ਲੈਵਲ ਤੇ ਹਨਾ ਉੱਥੇ ਇਕੱਠ ਕਰਾਂਗੇ, ਮਹੂਰਤ ਤੇ ਇਕੱਠ ਕਰਾਂਗੇ ਹਨਾ, ਸਾਰਿਆਂ ਨੂੰ ਬੁਲਾਉਂਗੀ ਮੈਂ। ਜਿਵੇਂ ਪਹਿਲਾਂ ਅਸੀਂ ਥੋੜ੍ਹਾ ਜਿਹਾ ਉਰੇ ਉਲਝ ਗਏ ਸੀਗੇ ਹਨਾ, ਦੋ ਤਿੰਨ ਦਿਨ ਕੁ ਪਹਿਲਾਂ ਹੀ ਸਾਰਿਆਂ ਨੂੰ ਜਿਹੜਾ ਹੈਗਾ ਕਾਰਡ ਸ਼ੇਅਰ ਕਰਿਆ ਸੀਗਾ। ਹੁਣ ਆਪਾਂ ਕਾਫੀ ਟਾਈਮ ਪਹਿਲਾਂ ਸ਼ੇਅਰ ਕਰਾਂਗੇ ਕਾਰਡ, ਕਿਉਂਕਿ ਬਹੁਤ ਸਬਸਕ੍ਰਾਈਬਰ ਕਹਿੰਦੇ ਨੇ ਕਿ ਅਸੀਂ ਵੀ ਮਹੂਰਤ ਤੇ ਆਵਾਂਗੇ। ਆਪਾਂ ਸਾਰਿਆਂ ਨੂੰ ਬੁਲਾਵਾਂਗੇ ਉੱਧਰ, ਆਪਣੀ ਸ਼ੌਪ ਹੋ ਗਈ ਹਨਾ, ਤੇ ਬਹੁਤ ਖੁਸ਼ੀ ਦੀ ਗੱਲ ਹੈ। ਬਾਕੀ ਜਿਹੜਾ ਹੈਗਾ ਸਾਰੇ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਵੀ ਤੁਸੀਂ ਜਿਹੜਾ ਹੈਗਾ ਆਪਦੇ ਬੁਟੀਕ ਤੇ ਸੇਲ ਵਗੈਰਾ ਨਹੀਂ ਲਾਈ ਕੱਪੜਿਆਂ ਦੀ ਹਨਾ, ਕਿਉਂਕਿ ਮੈਂ ਲਿਆਉਣੀ ਹੁੰਦੀ ਹਾਂ ਜੀ ਚੁਗਵੇਂ ਜੇ ਪੀਸ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਮੇਰੇ ਤੋਂ ਸੂਟ ਵਗੈਰਾ ਲੈਂਦੇ ਆ ਹਨਾ, ਬਾਹਲਾ ਕੂੜ ਕਬਾੜ ਜਿਹਾ ਅਸੀਂ ਇਕੱਠਾ ਨਹੀਂ ਕਰਦੇ ਹੁੰਦੇ ਦੁਕਾਨ ਦੇ ਉੱਤੇ। ਤੇ ਜਿਹੜੇ ਮੈਂ ਸ਼ੁਰੂ ਤੋਂ ਜਦੋਂ ਅਸੀਂ ਘਰੇ ਹੁੰਦੇ ਸੀਗੇ ਉਦੋਂ ਚਲੋ ਸਸਤੇ ਸੁਸਤੇ ਸਾਰੇ ਕੱਪੜੇ ਲਿਆਉਂਦੇ ਸੀਗੇ, ਫਿਰ ਸੇਲਾਂ ਵੀ ਲਾ ਦਿੰਦੇ ਸੀਗੇ ਹਨਾ। ਹੁਣ ਇੱਥੇ ਵਧੀਆ ਮਹਿੰਗਾ ਕੱਪੜਾ ਲਿਆਉਣੇ ਆ, ਵਧੀਆ ਪੀਸ ਲਿਆਉਣੇ ਆ, ਜਿਵੇਂ ਆਪਾਂ ਕਹਿ ਦਈਏ ਵਧੀਆ ਵਧੀਆ ਪੀਸ ਖਰੀਦ ਕੇ ਲਿਆਉਣੇ, ਬੁਟੀਕ ਪੀਸ ਹਨਾ, ਉਹ ਆਪਣੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਆ। ਬਾਕੀ ਹੁਣ ਇੱਕ ਆਪਣੇ ਐਗਜੀਬਿਸ਼ਨ ਤੇ ਗਏ ਸੀਗੇ ਹਨਾ, ਉੱਥੇ ਸਾਡਾ ਸਾਰਾ ਕੱਪੜਾ ਸੇਲ ਹੋ ਗਿਆ ਜਿਹੜਾ ਸਟਾਕ ਸੀਗਾ ਹਨਾ। ਬਾਕੀ ਹੁਣ ਆਪਾਂ ਜਿਹੜਾ ਹੈਗਾ ਨਵੀਂ ਸ਼ੌਪ ਦੇ ਉੱਤੇ ਸੇਲ ਵਾਂਗੂ ਹੀ ਰੇਟ ਦੇਵਾਂਗੇ। ਹੁਣ ਜਦੋਂ ਆਪਾਂ ਨਵੀਂ ਸ਼ੌਪ ਤੇ ਹਨਾ, ਆਪਣੇ ਨਵੇਂ ਬੁਟੀਕ ਤੇ ਓਪਨਿੰਗ ਕਰਾਂਗੇ ਹਨਾ, ਉਸ ਦਿਨ ਆਪਾਂ ਨੇ ਰੇਟ ਹੀ ਇੰਨੇ ਸਸਤੇ ਦੇ ਦੇਣੇ ਨੇ, ਪਾਰਟੀ ਵੇਅਰ ਸੂਟ ਦੇਵਾਂਗੇ ਬਿਲਕੁਲ ਸਸਤੇ ਰੇਟਾਂ ਤੇ, hand work suit, thread work suit ਹਨਾ। ਤੇ ਬਾਕੀ ਤੁਸੀਂ ਜਿਹੇ ਜਿਹੀ ਵੀ ਵੈਰਾਈਟੀ ਖਰੀਦੋਗੇ ਵੱਡੇ ਲੈਵਲ ਤੇ ਜਿਹੜਾ ਹੈਗਾ ਉੱਦੇ ਆਪਾਂ ਸਾਰਿਆਂ ਨੂੰ ਇੱਕ ਜਿਵੇਂ ਐਗਜੀਬਿਸ਼ਨ ਹੀ ਲਾਵਾਂਗੇ, ਸਸਤਾ ਦੇਵਾਂਗੇ ਕੱਪੜਾ ਤੇ ਮੰਨ ਜਾਣਗੇ ਸਾਰੇ, ਅੱਧੇ ਰੇਟਾਂ ਤੇ ਕੱਪੜਾ ਦੇਵਾਂਗੇ। ਕਿਉਂਕਿ ਸੇਲ ਵਗੈਰਾ ਨਾ ਤਾਂ ਮੇਰੇ ਕੋਲੇ ਟਾਈਮ ਹੀ ਹੈ ਜੀ, ਸੇਲ ਲਾਉਣ ਖਾਤਰ ਟਾਈਮ ਵੀ ਚਾਹੀਦਾ ਹੈ ਨਾ ਆਪਣਾ ਕੱਪੜਾ। ਬਾਕੀ ਜਿਵੇਂ ਮੈਂ ਪਹਿਲਾਂ ਦੱਸਿਆ, ਮੇਰਾ ਕੱਪੜਾ ਰਹਿੰਦਾ ਹੀ ਨਹੀਂ ਜੀ, ਬਾਹਲਾ ਕੂੜ ਕਬਾੜ ਮੈਂ ਖਰੀਦਦੀ ਨਹੀਂ ਹੁੰਦੀ, ਨਾ ਮੈਂ ਸੇਲ ਲਾਵਾਂ।
ਸੇਲ ਲਾਉਂਦੇ ਵੀ ਨਹੀਂ ਆਪਾਂ, ਵੈਸੇ ਵੀ ਸਸਤੇ ਰੇਟਾਂ ਤੇ ਸੂਟ ਦਿੰਦੇ ਆ, ਕਿਸੇ ਨੂੰ ਮਹਿੰਗਾ ਸੂਟ ਨਹੀਂ ਦਿੰਦੇ। ਵੈਸੇ ਹੀ ਮੈਂ ਰੱਖੜੀ ਤੋਂ ਬਾਅਦ ਜਿਹੜਾ 500 ਦਾ ਸੂਟ ਹੈ, 300 ਦਾ ਕਰ ਦਿੰਦੇ ਹੁੰਦੇ ਆ ਆਪਾਂ। ਇਸ ਤਰ੍ਹਾਂ ਹੀ ਵਿਕ ਜਾਂਦਾ। ਆਪਾਂ ਬਾਹਲਾ ਨਾ ਤਾਂ ਕੱਪੜਾ ਖਰੀਦੀਏ, ਆਪਾਂ ਥੋੜ੍ਹਾ ਹੀ ਕੱਪੜਾ ਖਰੀਦਦੇ ਹਾਂ, ਥੋੜ੍ਹਾ ਹੀ ਸੇਲ ਕਰਦੇ ਹਾਂ, ਕਿਉਂਕਿ ਆਪਣੇ ਜ਼ਿਆਦਾ ਜਿਹੜੇ ਹੈਗੇ ਨੇ ਆਰਡਰ ਤੇ ਕੱਪੜਾ ਜ਼ਿਆਦਾ ਹੁੰਦਾ। ਜਿਵੇਂ ਭੈਣਾਂ ਨੇ ਫੋਟੋਆਂ ਵਗੈਰਾ ਦੇ ਕੇ ਹਨਾ ਸੂਟ ਤਿਆਰ ਕਰਵਾਉਂਦੀਆਂ ਨੇ, ਉਹ ਆਪਣੇ ਕੋਲੇ ਜ਼ਿਆਦਾ ਹੁੰਦੇ ਨੇ ਕੱਪੜੇ। ਚਲੋ ਜੀ, ਇੰਨੀਆਂ ਕੁ ਖੁਸ਼ੀਆਂ ਆਪਾਂ ਤੁਹਾਡੇ ਨਾਲ ਹਨਾ ਸਾਂਝੀਆਂ ਕੀਤੀਆਂ ਨੇ। ਹੁਣ ਮੇਰੀ ਕਲਾਸ ਦਾ ਟਾਈਮ ਹੋਇਆ ਪਿਆ, ਬਾਹਰ ਸਟੂਡੈਂਟ ਜਿਹੜੇ ਆਉਣੇ ਸ਼ੁਰੂ ਹੋ ਗਏ ਹਨਾ, ਸ਼ੁਰੂ ਹੋਏ ਪਏ ਨੇ ਸਟੂਡੈਂਟ, ਕਾਫੀ ਸਟੂਡੈਂਟ ਆ ਵੀ ਗਏ। ਹੁਣ ਆਪਾਂ ਉਹਨਾਂ ਦੀ ਕਲਾਸ ਲਾਉਣੇ ਆ ਤੇ ਉਸ ਤੋਂ ਬਾਅਦ ਕਾਫੀ ਸਾਡੇ ਕੋਲੇ ਤਿਆਰੀਆਂ ਕਰਨ ਵਾਲੀਆਂ ਹੈਗੀਆਂ ਨੇ ਹਨਾ। ਦੁਬਾਰਾ ਫਿਰ ਮੈਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਤੇ ਆਪਣੀਆਂ ਤੀਆਂ ਦੀਆਂ ਜਿਹੜੀਆਂ ਹੈਗੀਆਂ ਰੌਣਕਾਂ ਵਧਾਓ, ਤੀਆਂ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਚਲੋ ਉਸ ਦਿਨ ਤਾਂ ਤੁਸੀਂ ਆਉਣਾ ਹੀ ਆਉਣਾ ਹੈ ਨਾ, ਤੇ ਹੁਣ ਵੀ ਤੁਸੀਂ ਜ਼ਰੂਰ ਆਇਆ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।